ਤੇਰੀ ਆ, ਤੂੰ ਕਿੱਥੋਂ ਉੱਠਿਆ ਮੈਨੂੰ ਪਤਾ। ਇਹਨੇ ਆਹ ਜਿੱਦਾਂ ਆ ਨਾ ਜੀ, ਤੁਹਾਨੂੰ ਦਿਖਾਉਣਾ, ਆਹ ਜਿੱਦਾਂ ਆਹ ਸੜਕ ਆ ਰਹੀ ਏਦਾਂ ਨੇ, ਸੜਕ ਤੇ ਗਰਾਊਂਡ ਵਾਲੇ ਨੇ ਪਾਨਾ ਰੱਖਿਆ ਹੋਣਾ ਪੀਲਾ ਜਿਹਾ। ਇਹ ਮੇਰੇ ਤੋਂ ਛੋਟਾ ਆ ਤਾਂ ਪੀਲਾ ਜਿਹਾ ਪਾਨਾ ਰੱਖਿਆ ਹੋਣਾ। ਇਹਨੇ ਕਦੇ ਉੱਧਰ ਟਪੂਸੀ ਮਾਰ ਜਾਣਾ, ਕਦੇ ਉੱਧਰ ਟਪੂਸੀ ਮਾਰ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ
ਝੋਟਾ ਹੈ ਝੋਟਾ।
ਮੈਂ ਤਾਂ ਝੋਟਾ ਹੈਗਾ, ਤੂੰ ਆਪਣਾ ਵੀ ਦੱਸ ਦੇ, ਲੋਕਾਂ ਨੂੰ ਦੱਸ ਵੀ ਕਿੱਦਾਂ ਕੀ ਵਿਚਾਰ ਆ, ਵੀ ਵਧੀਆ ਰਿਹਾ ਕਰੋ।
ਵਿਚਾਰ ਵਧੀਆ ਹੀ ਹੈ, ਬਸ ਕਿਰਪਾ ਹੀ ਬਾਬਿਆਂ ਦੀ ਆਪਣੇ।
ਉਸਤਾਦ ਭਾਈ ਦੱਸ ਆਪਣਾ ਕਿੱਦਾਂ ਦਾ?
ਉਸਤਾਦ ਤਾਂ ਸਿਰਾ ਹੀ ਆਪਣਾ।
ਹੀਰਾ ਬੰਦਾ ਨਾ।
ਠੀਕ ਆ।
ਤੇ ਦੇਖ ਲਓ, ਅਸੀਂ ਗੱਡੀ 'ਚ ਬਹਿਣ ਤੇ ਬਹਿ ਕੇ ਆਏ ਆ, ਸਾਨੂੰ ਇਦਾਂ ਕੋਈ ਫੀਲ ਨਹੀਂ ਹੁੰਦਾ। ਚਲੋ ਡਰ ਤਾਂ ਹੁੰਦਾ, ਅਸੀਂ ਤਾਂ ਬੋਲੀ ਦਾ ਨਹੀਂ, ਮਤਲਬ ਪੂਰਾ ਜੇ ਚਾਰ ਘੰਟੇ ਆਇਆ, ਚਾਰ ਘੰਟੇ ਚੁੱਪੇ ਰਹਿਣਾ, ਨਾ ਫੋਨ ਕਰਨਾ ਨਾ ਵਾਸਤਾ।
ਚੁੱਪੇ ਰਹਿਣਾ। ਡਰ ਨਾ ਲੱਗਦਾ।
ਤੇ ਡਰ ਇੰਨਾ ਆ। ਤੇ ਭਾਈ ਤਾਂ ਕਹਿੰਦਾ ਡਰਿਆ ਨਾ ਕਰੋ, ਵੀ ਤੁਸੀਂ ਆਪਣਾ ਕਰਿਆ ਕਰੋ ਇੰਜੋਏ ਨਾ ਥੋੜਾ ਮੋਟਾ। ਹੁਣ ਚਾਰ ਘੰਟੇ ਦੀ ਬਾਹਰ ਅਸੀਂ ਚੁੱਪ ਵੀ ਰਹਿ ਹੁੰਦਾ।
ਸਹੀ ਗੱਲ, ਚੁੱਪ ਕੀਤੇ ਆਏ।
ਤੇ ਚਲੋ ਉਸਤਾਦ ਦੇ ਲੜ ਲੱਗੇ ਆ ਤੇ ਇੱਥੇ ਤੱਕ ਪਹੁੰਚ ਗਏ ਆ, ਤੇ ਅੱਗੇ ਵੀ ਗਾਂਹ ਉਸਤਾਦ ਦਾ ਨਾਂ ਰੋਸ਼ਨ ਕਰਾਂਗੇ। ਮਿੱਠੂ ਉਸਤਾਦ ਸਾਡਾ ਉਸਤਾਦ ਆ, ਤੇ ਖਿੱਚ ਕੇ ਰੱਖੋ ਸਾਰੇ ਜਣੇ।